तो दो हजार चौबीस तक राष्ट्रीय पत्र के कई अवध प्राप्त किए हैं और आप कहना चाहते हो जब खुद मेरा राजकारो की जे ਬਿਜਲੀ ਵਿਭਾਗ ਦੇ ਜਿਹੜੇ ਮੀਟਰਾਂ ਦੇ ਢੱਕਣ ਖੁੱਲੇ ਨੇ ਉਹ ਬੰਦ ਕੀਤੇ ਜਾਣ ਔਰ ਬੱਚਿਆਂ ਦੇ ਹੱਥ ਵੀ ਲੱਗ ਸਕਦੇ ਨੇ ਉੱਥੇ ਉਸ ਵਿੱਚ ਅਸੀਂ ਇਹ ਮੰਗ ਕਰਦੇ ਆਂ ਪ੍ਰਸ਼ਾਸਨ ਦੇ ਕੋਲੋਂ ਕਿ ਇਹ ਬੰਦ ਕਰਵਾਏ ਜਾਣ ਔਰ ਬਿਜਲੀ ਵਿਭਾਗ ਦੇ ਕੋਲੋਂ ਵੀ ਮੰਗ ਕਰਦੇ ਆਂ ਕਿ ਇਹ ਬੰਦ ਕੀਤੇ ਜਾਣ ਜਿਹੜੇ ਇਹਨਾਂ ਦੇ ਢੱਕਣ ਖੁੱਲੇ ਨੇ ਮੀਟਰਾਂ ਦੇ ਉਹਦੇ ਵਿੱਚ ਬੱਚਿਆਂ ਦੇ ਹੱਥ ਵੀ ਲੱਗ ਸਕਦੇ ਆ ਕਿਹੇ ਅਣਜਾਣ ਬੰਦੇ ਦੇ ਵੀ ਲੱਗ ਸਕਦੇ ਆ ਇਸ ਵਿੱਚ ਪ੍ਰਸ਼ਾਸਨ ਦੇ ਕੋਲੋਂ ਅਸੀਂ ਮੰਗ ਕਰਦੇ ਆ ਜੀ। ਸਰੀਰ ਮਾਲਾ ਸ਼ਹਿਰ ਦੇ ਵਿੱਚ ਤੇ ਮੋਡਾ ਦੇ ਵਿੱਚ ਤੇ ਨੀਤਾਂ ਦੇ ਬਕਸ਼ੇ ਸ਼ਰੀਆ ਉਹਦੇ ਜਨਾਬੇ ਲੋਕੋਟੇ ਨੇ ਇਸ ਵਾਰ ਤੁਸੀਂ ਕੀ ਕਰਨ ਤੋਂ? ਇਸ ਸੰਬੰਧੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਜਿਹੜੇ 21 ਬਾਕਸ ਆ ਇਹ 2000 12 13 ਦੇ ਵਿੱਚ ਜਿਹੜੇ ਮਹਿਕਮਿਆਂ ਵੱਲੋਂ ਲਗਾਏ ਗਏ ਸੀ ਮੀਟਰ ਸਾਰੇ ਘਰਾਂ ਤੋਂ ਬਾਹਰ ਕੱਢ ਕੇ 21 ਵਾਲੇ ਪਿਲਰ ਬਾਕਸ ਲਗਾਏ ਗਏ ਸੀਗੇ ਉਸ ਸਮੇਂ ਕਾਫੀ ਵਧੀਆ ਕੰਮ ਕਰਵਾਇਆ ਗਿਆ ਸੀ ਮਹਿਕਮੇ ਵੱਲੋਂ ਪਰੰਤੂ ਕੁਝ ਵਿਸ਼ਰਾਤੀ ਅਨਸਰਾਂ ਵੱਲੋਂ ਜਿਹੜੇ ਆ ਇਹਨਾਂ ਦੇ ਲੋਕ ਜਿਹੜੇ ਆ ਤੋੜ ਦਿੱਤੇ ਗਏ ਉਸ ਟਾਈਮ ਫੇਰ ਦੁਬਾਰਾ ਦੋ ਤਿੰਨ ਵਾਰੀ ਜਿੰਦਰੇ ਲਾ ਚੁੱਕੇ ਆ ਪਰ ਇਹ ਜਿਹੜੇ ਸ਼ਰਾਤੀ ਅਨਸਰ ਨੇ ਇਹ ਜਿੰਦਰੇ ਤੋੜ ਦਿੰਦੇ ਨੇ ਹੁਣ ਜਿਹੜੇ ਜਿਆਦਾ ਪਿੱਲਰ ਬਕਸ਼ੇ ਖਰਾਬ ਹੋ ਚੁੱਕੇ ਨੇ ਉਹਦੀ ਜਗ੍ਹਾ ਤੇ ਫੋਰ ਇਨ 1 ਦੇ ਐਸਟੀਮੇਟ ਬਣਾ ਕੇ ਪੂਰੇ ਨਾਲੇ ਸ਼ਹਿਰ ਦੇ ਵਿੱਚ ਫੋਰ ਇਨ 1 ਬਾਕਸ ਲਗਾ ਰਹੇ ਆ ਜਿਹੜੇ ਕੋਈ 21 ਵਾਲੇ ਬਿਲਕੁਲ ਜੰਨਾਂ ਦੀ ਹਾਲਤ ਬਿਲਕੁਲ ਠੀਕ ਠਾਕ ਆ ਉਹਨਾਂ ਨੂੰ ਦੁਬਾਰਾ ਜਿੰਦਰੇ ਅਤੇ ਸੀਲਾਂ ਲਗਾ ਦੇ